ਓਏ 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 ਯਾਰ, ਮੂੰਹ ਤੇ ਭਾਈ ਯਾਰ, ਆਈਡੀਆ ਆ ਤੇ ਫਿਰ ਹੁਣ ਤੁਸੀਂ ਹੋਣਾ ਨਹੀਂ ਕਰੋਗੇ ਤੇ ਮੈਂ ਇੰਝ ਹੀ ਕਰਾਂਗਾ।
ਸਰ, ਦੋ ਹਿੱਸੇ ਕਰ ਦਿੰਦਾ, ਆਈਡੀ ਦੇ ਦਿਓ।
ਯਾਰ, ਆਈਡੀਆਂ ਥੱਲੇ ਕਰੋ। ਹਾਂ ਯਾਰ, ਇੱਕ ਮਿੰਟ ਯਾਰ, ਇੱਧਰ ਰੱਖ ਆਈਡੀਆਂ ਯਾਰ, ਇਹ ਇੰਜ ਰੱਖ ਥੱਲੇ ਯਾਰ, ਇੱਕ ਮਿੰਟ, ਥੱਲੇ ਥੱਲੇ ਕਰੋ ਯਾਰ, ਇਹ ਇੰਜ ਰੱਖੋ ਯਾਰ, ਇੱਕ ਮਿੰਟ ਯਾਰ, ਬਰਾਬਰ ਰੱਖੋ ਆਈਡੀਆਂ ਯਾਰ, ਮੈਂ ਵੀ ਮੈਨੂੰ ਵੀ ਰੱਖਣ ਦੇ ਵੀ ਯਾਰ।
ਹਾਂਜੀ ਸਰ, ਕੀ ਹੈ ਜੀ ਮਾਮਲਾ?
ਦੇਖੋ, ਬੇਸਿਕਲੀ ਇਹਦੇ ਚ 3 ਤਰੀਕ ਨੂੰ ਗੁਮਟਾਲੇ ਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀ। ਇੱਕ ਗੱਡੀ ਦੇ ਵਿੱਚੋਂ ਉਹਨਾਂ ਦੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਵੀ ਤੇ ਦੋ ਪਿਸਟਲ ਮਿਲੇ ਸੀ। ਉਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਅਸੀਂ ਅੱਗੇ ਜਿਹੜਾ ਇਹ ਗੁਰਪ੍ਰੀਤ ਏਲੀਅਸ ਗੋਪੀ ਹੈ? ਗੋਪੀ ਗੋਰਾ, ਗੁਰਪ੍ਰੀਤ ਏਲੀਅਸ ਗੋਰਾ, ਭਿੱਖੀਵਿੰਡ ਤਰਨਤਾਰਨ ਦਾ ਰਹਿਣ ਵਾਲਾ ਹੈ। ਇਹਨੂੰ ਕੱਲ ਗ੍ਰਿਫਤਾਰ ਕੀਤਾ ਤੇ ਉਸ ਤੋਂ ਬਾਅਦ ਇਹਨੇ ਦੱਸਿਆ ਵੀ ਮੇਰੇ ਕੋਲ ਇੱਕ ਹੋਰ ਪਿਸਟਲ ਵੀ ਹੈਗਾ, ਕਿਉਂਕਿ ਪਹਿਲੇ ਵੀ ਦੋਨੋਂ ਬੜੇ ਸੋਫਿਸਟੀਕੇਟਡ ਪਿਸਟਲ ਸੀ। ਸੋ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਲੈ ਕੇ ਗਈ ਰਿਕਵਰੀ ਵਾਸਤੇ, ਉੱਥੇ ਇਹਨੇ ਜਿਹੜਾ ਪਿਸਟਲ ਸੀਗਾ ਦੱਬਿਆ ਹੋਇਆ, ਉਹਦੇ ਉਹ ਲੋਡਡ ਸੀ, ਉਹਦੇ ਤੋਂ ਇਹਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ, ਜਿਹਦੇ ਜਵਾਬੀ ਫਾਇਰ 'ਚ ਸਾਡੇ ਜਿਹੜੇ ਚੌਕੀ ਇੰਚਾਰਜ ਗੁਮਟਾਲਾ ਨੇ ਆਪਣੇ ਸਰਵਿਸ ਪਿਸਟਲ ਤੋਂ ਵਾਪਸ ਕੀਤਾ, ਜੋ ਉਹਦੇ ਲੱਗੀ, ਜਿਹਨਾਂ ਦੇ ਇੰਜਰਡ ਹੋਇਆ ਤੇ ਇਹਨੂੰ ਉੱਥੇ ਲੈ ਕੇ ਗਏ ਹਸਪੀਟਲ। ਇਹ ਜਿਹੜਾ ਗੈਂਗ ਹੈ, ਇਹਦੇ 'ਚ ਇੱਕ ਬੰਦਾ ਇਹਨਾਂ ਦਾ ਮੇਨ ਹੋਰ ਰਹਿੰਦਾ ਹੈ। ਪਹਿਲੇ ਦੋ ਬੰਦੇ ਦੋ ਪਿਸਟਲਾਂ ਨਾਲ ਤੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਨਾਲ ਫੜੇ ਗਏ ਸੀ। ਇਹਦੇ ਤੋਂ ਇੱਕ ਪਿਸਟਲ ਬਰਾਮਦ ਹੋਇਆ ਹੁਣ ਹੋਰ। ਔਰ ਇਹਦੇ 'ਚ ਅੱਗੇ ਜਿਹੜੀ ਕਾਰਵਾਈ ਉਹ ਇਹ ਹੈਗੀ ਕਿ ਜਿਹੜਾ ਰਣਜੋਤ ਸਿੰਘ ਹੈਗਾ, ਰਣਜੋਤ ਹੀ ਹੈ ਨਾ ਉਹ? ਰਣਜੋਤ ਸਿੰਘ ਇਹਦਾ ਮੇਨ ਕਿੰਗ ਪਿਨ, ਉਹਦੀ ਗ੍ਰਿਫਤਾਰੀ ਬਾਕੀ ਹੈ। ਉਹ ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮੇ ਨਹੀਂ ਹੈ ਦਰਜ, ਪਰ ਰਣਜੋਤ ਸਿੰਘ ਦੇ ਕਹਿਣ ਤੇ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਉਹਦੇ ਨਾਲ ਜਾਂਦਾ ਰਿਹਾ। ਔਰ ਇਹ ਵੀ ਪਤਾ ਲੱਗਿਆ ਕਈ ਜਗ੍ਹਾ ਕਬਜ਼ੇ ਕੁਬਜ਼ੇ ਕਰਨ ਵੀ ਗਏ ਨੇ ਇਹ ਰੂਰਲ ਦੇ ਏਰੀਏ ਵਿੱਚ ਪਹਿਲਾਂ, ਔਰ ਉਸ ਦਿਨ ਵੀ ਜਦੋਂ ਘੇਰੇ ਗਏ, ਇਹ ਮੌਕੇ ਤੋਂ ਭੱਜ ਗਿਆ ਸੀ।
ਸਰ, ਇਹ ਜਿਹੜੀ ਗੱਡੀ ਕਿੱਥੋਂ ਚੁੱਕੀ ਸੀ ਇਹਨਾਂ ਨੇ?
ਉਹ ਗੱਡੀ ਦਾ ਵੀ ਅਸੀਂ ਦੱਸ ਰਹੇ ਹਾਂ, ਗੁਮਟਾਲਾ ਬਾਈਪਾਸ ਤੋਂ ਹੈਗੀ ਹੈ ਜੀ, ਉਹ ਵੀ ਰਿਕਵਰ ਹੋਈ ਹੈ। ਮੇਨ ਗੱਲ ਤਾਂ ਇਹ ਹੈ ਕਿ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਸਾਡੀ ਮਾਨਯੋਗ ਸੀਐਮ ਸਾਹਿਬ ਦੀ, ਉਹਦੇ ਤਹਿਤ ਪੁਲਿਸ ਜਿਹੜਾ ਅੱਛਾ ਕੰਮ ਕਰ ਰਹੀ ਹੈ। ਔਰ ਮੈਂ ਇਹਨੂੰ ਅੱਛੀ ਇਨਵੈਸਟੀਗੇਸ਼ਨ ਇਸ ਕਰਕੇ ਕਹਿਣਾ ਕਿ ਭਿੱਖੀਵਿੰਡ ਤੋਂ ਬੰਦਾ ਗ੍ਰਿਫਤਾਰ ਹੋ ਗਿਆ, ਜਿਹੜਾ ਕਿ ਉਸ ਦਿਨ ਦਾ 3 ਤਰੀਕ ਦਾ ਭੱਜਿਆ ਹੋਇਆ ਸੀ।
ਕਿੰਨੇ ਕੁ ਸਮਾਂ ਰਾਤ
ਮੰਗਦੇ ਰਹੇ ਆ ਕੁਝ?
ਫਿਰੌਤੀ ਵਾਲੀ ਗੱਲ ਅਜੇ ਹੁਣ ਪੁੱਛਗਿੱਛ ਆਏਗੀ ਜੀ। ਪਹਿਲੇ ਜਿਹੜੇ ਮੁੰਡੇ ਫੜੇ ਗਏ ਸੀ, ਉਹ ਤੇ ਇਹ ਦੱਸਦੇ ਸੀ ਵੀ ਅਸੀਂ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਕੰਮ ਕਰਦੇ ਰਹੇ ਹਾਂ ਔਰ ਪਿਸਟਲ ਤੇ ਹੀਰੋਇਨ ਜਿਹੜੀ ਇਹਨਾਂ ਤੋਂ ਬਰਾਮਦ ਹੁੰਦੀ ਹੈ, ਸ਼ੋਅ ਕਰਦੀ ਹੈ ਕਿ ਦੋਨੋਂ ਕੰਮਾਂ 'ਚ ਇਹ ਸ਼ਾਮਲ ਸੀ, ਚਾਹੇ ਉਹ ਆਪਾਂ ਡਰੱਗ ਟ੍ਰੇਡ ਕਹੀਏ, ਚਾਹੇ ਆਰਗੇਨਾਈਜ਼ਡ ਕ੍ਰਾਈਮ ਕਹੀਏ।
ਸਰ, ਕਿੰਨੇ ਵਜੇ ਦਾ ਸਮਾਂ ਹੋਏਗਾ ਰਾਤ ਜਿਹੜਾ ਇਨਕਾਊਂਟਰ ਹੋਇਆ ਜੀ?
12, 12:15 ਦੀ ਗੱਲ ਹੈ ਜੀ।
ਸਰ, ਕਿਹੜਾ ਵੈਪਨ ਇਹਦੇ ਵੱਲੋਂ ਰੱਖਿਆ ਗਿਆ ਸੀ?
ਇਹ 32 ਬੋਰ ਪਿਸਟਲ ਹੈ ਜੀ ਆਪਣਾ, 9 mm ਚੱਲਿਆ ਜਿਹੜਾ ਸਰਕਾਰੀ।
ਸਰ, ਤੁਸੀਂ ਕਹਿਣਾ ਕਿ ਇਹ ਕੁਝ ਹੋਰ ਵੀ ਜਗ੍ਹਾ ਦੇ ਉੱਤੇ ਇਹਨੇ ਜਿਹੜੀ ਰਿਕਵਰ ਕਰਨ ਗਿਆ, ਕੋਈ ਧਮਕਾਣ ਗਿਆ ਲੋਕਾਂ ਨੂੰ, ਕੁਝ ਏਦਾਂ?
ਉਹ ਦੱਸਦੇ ਆ ਜੀ, ਉਹ ਇਹ ਦੱਸ ਰਹੇ ਸੀ, ਪਹਿਲੇ ਮੁੰਡਿਆਂ ਨੇ ਦੱਸਿਆ ਸੀ ਵੀ ਕਬਜ਼ੇ ਕੁਬਜ਼ੇ ਵੀ ਲੈਣ ਜਾਂਦੇ ਸੀ ਪਿਸਟਲ ਦੇ ਤੇ ਵੈਪਨ ਦੇ ਨਾਲ, ਵੀ ਅਸੀਂ ਤਰਨਤਾਰਨ ਤੋਂ ਆਏ ਆ। ਰੂਰਲ ਦੇ ਏਰੀਏ 'ਚ ਉਹ ਕੋਈ ਕਾਰਵਾਈ ਇਹਨਾਂ ਦੀ ਨੋਟਿਸ 'ਚ ਆਈ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ।
ਹੋਰ ਵੀ ਕੋਈ ਸਾਥੀ ਹੈਗੇ ਨੇ ਇਹਦੇ?
ਇਹਦੇ ਮੈਂ ਤਾਂ ਦੱਸਿਆ, ਰਣਜੋਤ ਸਿੰਘ ਹੀ ਮੇਨ ਹੈਗਾ ਇਹਨਾਂ ਦਾ ਕਿੰਗ ਪਿਨ, ਉਹ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਇਹ?
ਦੇਖੋ, ਜਿਹੜੇ ਉਹ ਰਣਜੋਧ ਹੋਣੀ ਤੇ ਪੁਰਾਣੇ ਕੰਮ 'ਚ ਲੱਗੇ ਹੀ ਹੋਏ ਆ, ਤਾਂ ਹੀ ਉਹ ਦੇਖੋ ਜੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਲਈ ਫਿਰਦੇ ਆ, ਸੋਫਿਸਟੀਕੇਟਡ ਵੈਪਨ ਲਈ ਫਿਰਦੇ ਆ, ਚੰਗੀ ਗੱਡੀ ਲਈ ਫਿਰਦੇ ਆ, ਤਾਂ ਉਹ ਮਤਲਬ ਸ਼ੋਅ ਹੀ ਕਰਦਾ ਕਿ ਉਹ ਕ੍ਰਾਈਮ ਪੁਰਾਣੇ ਉਸ 'ਚ ਲੱਗੇ ਹੋਏ ਆ ਇਸ involve.
ਠੀਕ ਹੈ sir,
Thank you ਭਾਜੀ।